ਹਾਂ, ਪਹਿਲੇ ਤਾਂ ਦੇਖੋ, ਜੋ ਸਾਲਾਨਾ ਫੰਕਸ਼ਨ ਕਰਾਇਆ ਜਾਂਦਾ ਹੈ, ਉਹ ਸਿਰਫ ਇਹ ਨਹੀਂ ਹੈ ਕਿ ਅਸੀਂ ਬੱਚੇ ਗਏ, ਸਟੇਜ ਤੇ ਡਾਂਸ ਕਰ ਲਿਆ। ਅਸਲ 'ਚ ਜੋ ਸਾਲਾਨਾ ਸਮਾਗਮ ਹੈ, ਇੱਕ ਤਾਂ ਪੇਰੈਂਟਸ ਨੂੰ ਦੱਸਣਾ ਹੁੰਦਾ ਹੈ ਕਿ ਇਸ ਪੂਰੇ ਸਾਲ ਦੇ ਵਿੱਚ ਬੱਚਿਆਂ ਦੀਆਂ ਕੀ ਕੀ ਅਚੀਵਮੈਂਟ ਸੀਗੀਆਂ, ਤੇ ਉਸ ਤੋਂ ਇਲਾਵਾ ਇਹ ਵੀ ਦੱਸਿਆ ਹੈ ਕਿ ਬੱਚਿਆਂ ਨੂੰ ਸੱਭਿਆਚਾਰ ਨਾਲ ਜੋੜਨ ਦੀ ਵੀ ਕੋਸ਼ਿਸ਼ ਕੀਤੀ ਹੈ। ਬਾਕੀ ਦੇਖੋ, ਸਾਡਾ ਸਕੂਲ ਹੈ ਜੋ ਹੁਣ ਪੀਐਮ ਸ਼੍ਰੀ ਬਣ ਗਿਆ ਹੋਇਆ, ਜਿਹਦੇ ਨਾਲ ਬੱਚਿਆਂ ਨੂੰ ਹਰ ਤਰ੍ਹਾਂ ਦੀ ਸਹੂਲਤ ਮਿਲ ਰਹੀ ਹੈ। ਸਪੋਰਟਸ ਵਿੱਚ ਅੱਗੇ ਜਾ ਰਹੇ ਆ ਬੱਚੇ, ਉਸ ਤੋਂ ਇਲਾਵਾ ਪੜ੍ਹਾਈ ਦੇ ਵਿੱਚ ਤੇ ਕਿੰਨੇ ਹੋਰ ਤਰ੍ਹਾਂ ਦੇ ਕੰਪੀਟੀਸ਼ਨ ਹੈ ਜਿਹੜੇ ਬੱਚਿਆਂ ਨੂੰ ਪਲੇਟਫਾਰਮ ਦੇ ਰਹੇ ਆ, ਜਿਹਦੇ ਨਾਲ ਬੱਚੇ ਵੱਧ ਤੋਂ ਵੱਧ ਅੱਗੇ ਆ ਸਕਣ।
ਚਾਹੁੰਦੇ ਹੋ ਜਿਹੜਾ ਸਾਲਾਨਾ ਫੰਕਸ਼ਨ ਹੋਇਆ, ਇਹਦੇ ਬਾਰੇ?
ਸਰ, ਮੇਰਾ ਸਕੂਲ ਪੀਐਮ ਸ਼੍ਰੀ ਸ਼ਹੀਦ ਸਿਪਾਹੀ ਪਰਗਨ ਸਿੰਘ ਸਰਕਾਰੀ ਹਾਈ ਸਕੂਲ ਮਟੌਰ ਹੈ। ਇਹ ਪਿਛਲੇ ਸਾਲ ਤੋਂ ਸਾਡਾ ਸਕੀਮ ਦੇ ਵਿੱਚ ਆਇਆ ਹੈਗਾ। ਅਹ ਬੱਚਿਆਂ ਦਾ ਸਾਲਾਨਾ ਜਿਹੜਾ ਪ੍ਰੋਗਰਾਮ ਹੈ, ਉਹਦੇ ਉਹ ਇਸ ਕਰਕੇ ਅਸੀਂ ਕਰਾਇਆ ਥੋੜ੍ਹਾ ਜਿਹਾ ਕਿ ਬੱਚੇ ਹਰ ਇੱਕ ਪੱਖੋਂ ਜਿਹੜੇ ਜਾਗਰੂਕ ਹੋਣ, ਅਹ ਬਾਕੀ ਆਲੇ ਦੁਆਲੇ ਦੇ ਬੱਚਿਆਂ ਨੂੰ ਵੀ ਹੋਰ ਪਤਾ ਲੱਗੇ ਕਿ ਸਰਕਾਰੀ ਸਕੂਲ ਜਿਹੜੇ ਆ, ਉਹ ਪ੍ਰਾਈਵੇਟ ਸਕੂਲਾਂ ਨਾਲੋਂ ਘੱਟ ਨਹੀਂ ਹੈਗੇ। ਇੱਥੇ ਅਸੀਂ ਸਾਡਾ ਮਿਹਨਤੀ ਮੇਰਾ ਸਟਾਫ ਹੈਗਾ, ਅਸੀਂ ਹਰ ਪੱਖੋਂ ਕੋਸ਼ਿਸ਼ ਕਰੀਦੀ ਹੈ ਵੀ ਕਿਸੇ ਕਿਸਮ ਦੀ ਬੱਚਿਆਂ 'ਚ ਘਾਟ ਨਾ ਆਵੇ। ਮੈਂ ਡਰੈਸ ਵੀ ਜਿਹੜੀ ਇੱਥੇ ਲਗਵਾਈ ਹੈਗੀ ਆ, ਉਹ ਕਨਵੈਂਟ ਸਕੂਲਾਂ ਵਾਂਗੂ ਤੁਸੀਂ ਦੇਖਿਆ ਹੋਣਾ, ਤੇ ਰੈੱਡ ਇਹਨਾਂ ਨੇ ਬਲੇਜ਼ਰ ਪਾਏ ਹੋਏ ਆ, ਤੇ ਬਾਕੀ ਸਾਰਾ ਕਿਸੇ ਕਿਸੇ ਤਰ੍ਹਾਂ ਦੀ ਘਾਟ ਨਹੀਂ। ਸਾਡੇ ਮੇਰੇ ਟੀਚਰ ਬੜੇ ਮਿਹਨਤੀ ਆ, ਸਾਡੇ ਵਿਸ਼ਾ ਸਬਜੈਕਟ ਸਾਰੇ ਪੂਰੇ ਹੈਗੇ ਆ। ਸੋ ਮੈਂ ਆਉਣ ਵਾਲਿਆਂ ਨੂੰ ਫਿਰ ਵੀ ਅਪੀਲ ਕਰਦਾ, ਕਿਉਂਕਿ ਸਾਲਾਨਾ ਫੰਕਸ਼ਨ ਦੇ ਨਾਲ ਨਾਲ ਅਸੀਂ ਹੋਰ ਐਕਟੀਵਿਟੀਜ਼ ਵੀ ਕਰਾਈ ਦੀਆਂ, ਜਿਹਦੇ ਕਿ ਬੱਚੇ ਨੂੰ ਕਿਸੇ ਗੱਲ ਤੋਂ ਕੋਈ ਕਮੀ ਨਾ ਹੋਵੇ, ਕਿ ਬੱਚੇ ਜਿਹੜਾ ਆਪਣਾ ਟਾਰਗੇਟ ਹੈ, ਉਹ ਪੜ੍ਹਾਈ ਦਾ ਜਾਂ ਖੇਡਾਂ ਦਾ ਜਾਂ ਹੋਰ ਪਾਸੇ ਵੀ ਉਹ ਪੂਰਾ ਕਰਨ। ਤਾਂ ਮੈਂ ਤਾਂ ਇਹੀ ਸਾਰਿਆਂ ਨੂੰ ਇਹੀ ਅਹ, ਕਹਿਣਾ ਹੁੰਦਾ ਕਿ ਆਲੇ ਦੁਆਲੇ ਦੇ ਜਿੰਨੇ ਬੱਚੇ ਵੀ ਪ੍ਰਾਈਵੇਟ ਸਕੂਲ ਦੇ ਵਿੱਚ ਜਾਂਦੇ ਆ, ਕਹਿੰਦੇ ਆ ਕਿ ਅਹ, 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 ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਹੈ ਨਹੀਂ, ਮੇਰੇ ਸਕੂਲ ਆਣ। ਮਾਪੇ ਨੂੰ ਵੀ ਮੈਂ ਇਹੀ ਬੇਨਤੀ ਕਰਦਾ, ਵਿਜ਼ਿਟ ਕਰਨ, ਆ ਕੇ ਦੇਖਣ ਕਿ ਸਾਡਾ ਸਕੂਲ ਜਿਹੜਾ ਉਹ ਕਿਸੇ ਗੱਲ ਤੋਂ ਘੱਟ ਨਹੀਂ ਹੈਗਾ। ਸੋ ਮੈਂ ਸਾਰਿਆਂ ਨੂੰ ਫਿਰ ਵੀ ਇਹੀ ਬੇਨਤੀ ਕਰਦਾ ਹੈਗਾ ਕਿ ਕਿਸੇ ਗੱਲ ਤੋਂ ਕੋਈ ਕਮੀ ਪੇਸ਼ੀ ਅਸੀਂ ਰਹਿਣ ਨਹੀਂ ਦਿੰਦੇ ਹੈਗੇ। ਮੇਰੇ ਸਟਾਫ ਵੱਲੋਂ ਜਾਂ ਹੋਰ ਵੀ ਜਿੱਧਰੋਂ ਜਿੱਧਰੋਂ ਵੀ ਜੋ ਵੀ ਸਾਡੇ ਕੋਲ ਹੁੰਦਾ, ਅਸੀਂ ਬੱਚੇ, ਜੇ ਕੋਈ ਗਰੀਬ ਬੱਚਾ ਵੀ, ਉਹਦੇ ਲਈ ਵੀ ਕਰਨ ਲਈ ਤਿਆਰ ਹੁੰਦੇ ਆ। ਜੇ ਕੋਈ ਮਾੜਾ ਮੋਟਾ ਖਰਚਾ, ਅਸੀਂ ਪੱਲਿਓਂ ਵੀ ਕਰ- ਕਰਨ ਨੂੰ ਤਿਆਰ ਹਾਂ, ਤਾਂ ਕਿ ਜਿਹੜਾ ਸਾਡੇ ਸਕੂਲ ਦੇ ਬੱਚੇ ਆ, ਉਹ ਅੱਗੇ ਜਾਣ, ਅੱਗੇ ਕੋਈ ਆਪਣਾ ਜਿਹੜਾ ਹੈਗਾ ਉਹਨਾਂ ਦੇ ਏਮ ਪੂਰਾ ਕਰਨ।